farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਬਾਈ ਦਾ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਪਰਮਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਵੀਡੀਓ ਬਣਾਉਣ। ਤਾਜੀ ਸੂਈ ਮੱਝ ਦੋਸਤੋ ਦਿਖਾਵਾਂਗੇ ਤੇ ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਪਰਮਜੀਤ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਆਂ, ਡਿਟੇਲ ਸਾਰੀ ਪੁੱਛਦੇ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਪਰਮਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਠੀਕ ਠਾਕ ਜੀ?
ਮਿਹਰਾਂ ਜੀ ਮਿਹਰਾਂ, ਸਾਰੇ ਖੈਰਾ ਫਾਰਮ ਵੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ ਠੀਕ ਠਾਕ?
ਕਿਰਪਾ ਜੀ ਗੁਰੂ ਰਾਮਦਾਸ ਦੀ, ਬਾਬਾ ਹਾਂਜੀ ਹਾਂਜੀ ਖੈਰਾ ਸਾਹਿਬ।
ਚੱਲੀ ਜਾਂਦਾ ਵਧੀਆ ਕੰਮ ਕਾਰ? ਐਡਰੈਸ ਬੋਲ ਦੀਂ ਵੀਰ ਜੀ ਆਪਣਾ ਕਰੀ।
ਖੈਰਾ ਸਾਹਿਬ, ਆਪਣਾ ਐਡਰੈਸ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਫੋਨ ਨੰਬਰ ਤੇ ਨਾਮ ਦੱਸ ਦਿਓ ਜੀ।
88725 65930।
ਨਾਮ ਹੀ ਦੱਸ ਦਿਓ।
ਪਰਮਜੀਤ ਸਿੰਘ।
ਪਰਮਜੀਤ ਸਿੰਘ, ਠੀਕ ਹੈ ਜੀ, ਕਾਫੀ ਲੰਮੇ ਸਮੇਂ ਤੋਂ ਵਪਾਰ ਦੇ
ਹਾਂਜੀ, ਪਿੰਡ ਪਨਗੋਟਾ ਜੀ। ਹਾਂਜੀ ਹਾਂਜੀ ਸੰਧੂ ਸਾਹਿਬ, ਖੈਰਾ ਸਾਹਿਬ, ਕਿਰਪਾ ਜੀ ਮਹਾਰਾਜ।
ਠੀਕ ਹੈ ਜੀ, ਤੇ ਮੱਝਾਂ ਹੀ ਆਉਂਦੀਆਂ ਜ਼ਿਆਦਾ ਕਿ ਗਾਵਾਂ ਵੀ ਲਾਉਂਦੇ ਆ?
ਖੈਰਾ ਸਾਹਿਬ, ਇਸ ਤਰ੍ਹਾਂ ਆਈ ਜਾਂਦੇ, ਤੁਹਾਨੂੰ ਪਤਾ ਹੁੰਦੇ ਜਾਨਵਰ ਜ਼ਿਆਦੇ ਆ।
ਰਲੇ ਮਿਲੇ ਆਈ ਜਾਂਦੇ।
ਹਾਂਜੀ, ਤਿੰਨ ਚਾਰ ਹੈਗੇ ਅੱਜ ਵਿਕੇ ਕਰਮਾਂ ਵਾਲੇ, ਤੇ ਹੁਣ ਤੇ ਦੋ ਉਹ ਵੀ ਵਿਕੀ ਆ ਤੇ ਦੋ ਗਾਵਾਂ ਉਹ ਵੀ ਵਿਕੀਆਂ।
ਪਸ਼ੂ ਵੈਸੇ ਚੰਗੀ ਬਰੀਡ ਵਾਲੇ।
ਹਾਂਜੀ, ਸੋਹਣਾ ਆਉਂਦਾ ਸੰਧੂ ਸਾਹਿਬ, ਖੈਰਾ ਸਾਹਿਬ।
ਤੇ ਜਿਹੜੀ ਅੱਜ ਇਹ ਮੱਝ ਸੂਈ ਹੈ ਵੀਰੇ, ਇਹ ਸੂਆ ਕਿੰਨਵਾਂ ਸੂਈ ਹੈ?
ਇਹ ਖੈਰਾ ਸਾਹਿਬ ਘਰ ਵਾਲਿਆਂ ਦੇ ਦੂਸਰਾ ਕਿਹਾ, ਪਰ ਤੀਸਰਾ ਮੰਨੇ ਕੋਈ, ਤੜਕੇ 3 ਵਜੇ ਦੀ ਸੂਈ ਆ।
ਹਾਂਜੀ।
ਅੱਜ ਹੀ ਉਹ ਜੇਰ ਪਈ ਜੇ ਸਾਹਮਣੇ।
ਪ੍ਰੋਪਰ ਜੇਰ ਦੋਸਤੋ ਸਾਰੀ ਆ ਪੈ ਗਈ ਆ। ਬਾਕੀ ਇਹ ਬਾਈ ਨੇ ਆਪਣੇ ਫੋਨ ਦੇ ਵਿੱਚ ਵੀ ਵੀਡੀਓ ਇਹਦੀ ਰਿਕਾਰਡ ਕੀਤੀ ਹੋਈ ਆ।
ਬਿਲਕੁਲ ਜੀ, ਬਿਲਕੁਲ।
ਤੇ ਸੂਈ ਨੂੰ ਤਕਰੀਬਨ 1, 1:30 ਵਜੇ ਸੂਈ ਰਾਤੀ?
2 ਵਜੇ ਖੈਰਾ ਸਾਹਿਬ।
2 ਵਜੇ ਟਾਈਮ ਨਾਲ ਸੂਈ ਆ ਤੇ ਜੇਰ ਜੂਰ ਸਾਰੀ ਐ ਪੈ ਗਈ ਸਾਰੀ, ਓਕੇ ਆ।
ਬਿਲਕੁਲ, ਇੱਕ ਚਵਾਈ ਹੋਈ ਹੈ ਖੈਰਾ ਸਾਹਿਬ ਇਹਦੀ।
ਠੀਕ ਹੈ ਜੀ, ਤੇ ਬੱਚਾ ਇਹਨੇ ਦੋਸਤੋ ਆਹ ਕੱਟਾ ਦਿੱਤਾ ਜੀ ਸਾਹਮਣੇ ਬੱਧਾ ਹੈ ਨਾ ਜੀ।
ਹਾਂਜੀ ਹਾਂਜੀ।
ਬਿਲਕੁਲ ਨਾੜੂਆ ਗਿੱਲਾ ਨਾਲ, ਤੁਸੀਂ ਚੈੱਕ ਕਰ ਲਿਓ, ਮੈਂ ਤੁਹਾਨੂੰ ਪਹਿਲਾਂ ਵਿਖਾਤਾ, ਆਹ ਕਰੋ ਚੈੱਕ ਜੀ।
ਹਾਂਜੀ।
ਹਾਂ ਜੀ। ਸੂਆ ਤੀਜਾ ਸੂਈ ਹੈ ਜੀ।
ਹਾਂਜੀ, ਤੋਰ ਕੇ ਵਿਖਾਈਏ ਖੈਰਾ ਸਾਹਿਬ?
ਹਾਂਜੀ ਹਾਂਜੀ ਹਾਂਜੀ, ਤੋਰ ਕੇ ਦਿਖਾਈਏ ਜੀ।
ਚੱਲ ਪੁੱਤ।
ਕੱਦ ਕਾਠ ਮੈਂਹ ਦਾ ਦੋਸਤੋ ਚੈੱਕ ਕਰ ਲਿਓ, ਤੁਹਾਨੂੰ ਪਤਾ ਸੂ ਕੇ ਪਸ਼ੂ ਇੱਕ ਵਾਰ ਥੋੜੀ ਜਿਹੀ ਤਹਿ ਮਾਰਦਾ ਜ਼ਰੂਰ।
ਆਏ ਪੁੱਤ।
ਬਾਕੀ ਦੋਸਤੋ ਜਿੰਨੀ ਵੀ ਹੈਗੀ ਹੈ ਕਰਮਾਂ ਵਾਲੀ, ਬੜੀ ਸੋਹਣੀ ਸੁਨੱਖੀ ਹੈ, ਰਾਜੀ ਹੈ ਪੂਰੀ ਫੇਰ ਵੀ। ਤੇ ਇਹਦੀ ਅਡਰ ਕੁਆਲਿਟੀ ਚੈੱਕ ਕਰ ਲਿਓ, ਸੂ ਤੱਕ ਅਡਰ ਕੁਆਲਿਟੀ ਲੱਗੀ ਜੇ।
ਖੈਰਾ ਸਾਹਿਬ, ਚਵਾ ਪਸਮਾ ਬਹੁਤਾ ਜ਼ਿਆਦਾ ਵਾ।
ਅੱਛਾ ਜੀ।
ਆਪਾਂ ਹੁਣੇ ਭਰਾਵਾਂ ਨੂੰ ਵਿਖਾਵਾਂਗੇ, ਵੀਡੀਓ ਚੱਲਦੀ।
ਕਿੰਨਾ ਕੁ ਇਹਨੇ ਵੀਰ ਪਰਮਜੀਤ ਚਵਾਇਆ ਦੂਜੇ ਸੂਏ?
ਖੈਰਾ ਸਾਹਿਬ, ਆਪਾਂ ਘਰ ਚੋਂ ਮੈਂਹ ਲਈ, ਉਹ ਆਂਹਦੇ ਨੇ 12.5, 13 ਕਿਲੋ ਦੁੱਧ ਦਿੱਤਾ ਵਾ।
12-13 ਕਿਲੋ ਦਾ ਇਹ।
ਹਾਂਜੀ ਹਾਂਜੀ, 13 ਕਿਲੋ ਦੁੱਧ ਤਾਂ।
ਹਾਂ, ਬਾਕੀ ਇਹਦਾ ਬਾਡੀ ਲੈਂਥ ਚੈੱਕ ਕਰ ਲਿਓ।
15-16 ਬੋਲਦੀ, ਇਹ ਗੱਲ ਗਲਤ ਆ।
ਗਲਤ ਹੈ, ਹਾਂਜੀ, ਹੈ ਨਾ ਜੀ।
ਬਿਲਕੁਲ ਜੀ।
ਜਾਇਜ਼ ਜਿਹਾ ਹੋਵੇ, ਚਲੋ ਜਿੰਨਾ ਕੁ ਬਣਦਾ ਬਣਦਾ ਜੇ।
ਹਾਂਜੀ ਹਾਂਜੀ।
ਆ ਲਓ ਜੀ, ਕਰੋ ਚੈੱਕ ਜੀ। ਬਾਈ, ਇੱਕ ਗੇੜਾ ਇਹਦਾ ਹੋਰ ਕਢਾਈਏ ਇਹਨੂੰ ਮਾੜਾ ਜਿਹਾ। ਇੱਧਰ ਨੂੰ, ਇੱਧਰ ਨੂੰ।
ਹਾਂਜੀ ਹਾਂਜੀ, ਥੋੜਾ ਖੈਰਾ ਸਾਹਿਬ ਬੱਚੇ ਦਾ ਜ਼ਿਆਦਾ ਕਰਦੀ।
ਬੱਚੇ ਦਾ ਜ਼ਿਆਦਾ ਕਰਦੀ ਹੈ ਨਾ ਜੀ, ਸੱਜਰ ਸੂਈ ਕਰਕੇ ਨਾ ਥੋੜਾ ਤੁਹਾਨੂੰ ਪਤਾ ਬੱਚੇ ਦਾ ਜ਼ਿਆਦਾ ਕਰਦਾ ਪਸ਼ੂ ਹਮੇਸ਼ਾ ਹੀ। ਆ ਲਓ ਜੀ, ਕਰਿਓ ਚੈੱਕ, ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਿਓ। ਆ ਲਓ ਜੀ, ਕਰ ਲਓ ਚੈੱਕ, ਲੈ ਜਾਓ ਜੀ ਸੱਜੇ।
ਖੜ ਜਾ ਬੇਟਾ।
ਬਹੁਤ ਸੋਹਣੀ ਦੋਸਤੋ ਥਣਾਂ ਦੀ ਕੁਆਲਿਟੀ, ਨਿਖੜਵੇਂ ਚਾਰੇ ਥਣ ਗੈਪ ਦੇ ਵਿੱਚ, ਕੋਈ ਫੋਟ ਛਾਂਗੜੀ ਨਾਲ। ਆ ਚੈੱਕ ਕਰ ਲਿਓ। ਚਵਾਈ ਬਾਈ ਨੇ ਸੁਬਾਹ ਕੀਤੀ ਹੈ ਥੋੜੀ ਜਿਹੀ, ਕੁਝ ਬੱਚੇ ਨੂੰ ਚੁੰਘਾਇਆ ਤੇ ਕੁਝ ਚਵਾਈ ਕੀਤੀ ਇਹਦੀ।
ਅੱਛਾ, ਧਾਰਾਂ ਧੂਰਾਂ ਬਾਈ ਚਾਰੇ ਥਣਾਂ ਚ ਐ ਬਰਾਬਰ ਆਉਂਦੀਆਂ?
ਖਹਿਰਾ ਸਾਹਿਬ ਬਹੁਤ ਵਧੀਆ ਆਵੇ, ਇੱਕ ਇੱਕ ਸੈਕਿੰਡ ਦਾ ਕੰਮ ਆਪਾਂ ਹੁਣੇ ਸਾਰੇ ਭਰਾਵਾਂ ਨੂੰ ਦਿਖਾ ਦਿੰਨੇ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਬੱਚਾ ਲਾ ਕੇ ਬਾਈ ਕਹਿੰਦਾ ਧਾਰਾਂ ਮਾਰ ਕੇ ਤੁਹਾਨੂੰ ਇੱਕ ਵਾਰ ਚੈੱਕ ਕਰਵਾ ਦਿੰਦੇ ਥਣ ਚਾਰੇ ਦੇ।
ਆਇਆ ਬੇਟਾ, ਆਇਆ ਬੇਟਾ।
ਲਓ ਜੀ, ਬੱਚਾ ਮਾੜਾ ਜਿਹਾ ਕਿ ਇਦਾਂ ਮੇਰੇ
ਇਸ ਤਰ੍ਹਾਂ ਖਹਿਰਾ ਸਾਹਿਬ ਹਿੱਲਣ ਵਾਲੀ ਮੈਂਹ ਨਹੀਂ ਇਹ।
ਲਓ ਜੀ ਦੋਸਤੋ, ਗਾਵਾਂ ਵਰਗੀ ਪੂਰੀ ਸੀਲ ਸਲੱਗ ਜੀ, ਕਰ ਲਿਓ ਚੈੱਕ।
ਇੱਧਰ ਵੇਖੋ ਜੀ,
ਆ ਲਓ ਜੀ, ਠੀਕ ਹੈ ਜੀ।
ਲਓ ਜੀ, ਹਾਂਜੀ, ਹਾਂ ਲਓ ਜੀ, ਕੱਲੇ ਕੱਲੇ ਸਾਰੇ ਦਿਖਾਓ ਸਾਨੂੰ ਖਹਿਰਾ ਸਾਹਿਬ।
ਆ ਲਓ ਜੀ, ਕੱਲੇ ਕੱਲੇ ਥਣ ਦੀਆਂ ਧਾਰਾਂ ਚੈੱਕ ਕਰ ਲਓ। ਆ ਲਓ ਜੀ, ਕਰੋ ਚੈੱਕ ਜੀ।
ਲਓ ਜੀ, ਲਓ ਜੀ, ਲਓ ਜੀ,
ਠੀਕ ਹੈ ਜੀ, ਦੂਜੇ ਦੀ ਮਾਰ ਦਿਓ ਜੀ। ਆ ਲਓ ਜੀ, ਵੇਖ ਲਓ ਜੀ, ਕੋਈ ਭੂਰ ਛੱਟਾ ਨਹੀਂ ਜੀ।
ਨਾ ਖਹਿਰਾ ਸਾਹਿਬ ਕੋਈ ਬਣਾਊਗਾ।
ਆ ਲਓ, ਕਰੋ ਚੈੱਕ ਜੀ।
ਲਓ ਜੀ, ਲਓ ਖਹਿਰਾ ਸਾਹਿਬ,
ਲਓ ਜੀ,
ਹਾਂਜੀ।
ਆ ਲਓ ਜੀ, ਕਰ ਲਓ ਚੈੱਕ ਜੀ। ਠੀਕ ਹੈ ਜੀ।
ਫੇਰ ਸਰ ਖਹਿਰਾ ਸਾਹਿਬ ਇਹ ਗ੍ਰਾਮ ਖਾਓ ਭਰਾਵਾਂ ਨੂੰ ਸਾਰੇ।
ਆ ਲਓ ਜੀ, ਕਰੋ ਚੈੱਕ ਜੀ, ਦੁਬਾਰਾ ਫੇਰ ਕਰੋ ਚੈੱਕ।
ਲਓ ਜੀ,
ਲਓ ਜੀ, ਠੀਕ ਹੈ ਜੀ, ਤਸੱਲੀ ਆਪਣੀ ਪੂਰੀ ਕਰੋ ਜੀ, ਹੈਨਾ।
ਲਓ ਜੀ, ਹਾਂਜੀ ਖਹਿਰਾ ਸਾਹਿਬ, ਇਹ ਨਹੀਂ ਕੋਈ ਦੂਰੋਂ ਭਰਾ ਲੈਂਦਾ, ਉਹਦੇ ਕੋਈ ਪੂਰ ਛੱਟਾ ਹੋਊਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਛੱਡ ਦਿਓ ਜੀ।
ਹਾਂਜੀ ਹਾਂ
ਅੱਛਾ ਬਾਈ ਜੀ, ਮੁੱਲ ਕਿੰਨਾ ਦਾ ਹੋਊਗਾ ਜੀ?
ਖਹਿਰਾ ਸਾਹਿਬ, ਮੁੱਲ ਇਹਦਾ ਕਰਦੇ ਹਾਂ ਆਪਾਂ 1,15,000 ਰੁਪਈਆ ਦੇਣੀ।
ਅੱਛਾ ਜੀ, ਤੇ ਇਹ ਚੋਂ ਛੋਟ ਛੱਪਾ ਕਿੰਨਾ ਕੁ ਹੋਊਗਾ?
ਇੱਕੀ ਵਾਰਾਂ ਖਹਿਰਾ ਸਾਹਿਬ, ਕੋਈ ਜ਼ਿਆਦਾ ਨਾ ਭਰਾ ਕਵੇ, 1.13 ਦੀ ਦੇਣੀ।
1,13,000 ਦੀ।
ਹਾਂਜੀ ਹਾਂਜੀ ਹਾਂਜੀ।
ਥੋੜੀ ਬਾਈ ਕਰ ਦਈਏ ਕਿ ਜੈਸ ਹੋਰ ਹੁੰਦੀ ਤੇ
ਚਲੋ 500 ਦੀ ਕਰ ਦਿਓ, 12.5 ਦੀ ਦੇ ਦਿਓ, 12 ਦੀ ਖਹਿਰਾ ਸਾਹਿਬ ਦੇ ਦਿਓ ਬਸ।
12.5 ਦੇ, ਪੂਰੇ 12 ਦੀ ਕਰਨੀ, 12,000 ਦੇ, ਹੈ ਨਾ, ਲਾਸਟ ਹੋ ਗਿਆ 12,000 ਰੁਪਏ।
ਯੈਸ ਨੋ 12 ਜੀ, ਬਿਲਕੁਲ ਜੀ,
ਠੀਕ ਹੈ ਜੀ। ਡਿਮਾਂਡ ਦੋਸਤੋ ਬਾਈ ਨੇ ਚਲੋ ਉਨੀ ਕੁ ਰੱਖੀ ਹੈ ਜਿੰਨੀ ਕੁ ਲੈਣ ਦੇਣ ਵਾਲੇ ਕੀਤਾ।
ਬਿਲਕੁਲ ਖਹਿਰਾ ਸਾਹਿਬ।
ਮੁੱਲ 15,000, 1,15,000 ਤੇ 1,12,000 ਦੇ ਵਿੱਚੋਂ ਆਇਆਂ ਗਿਆ ਦਾ ਮਾਣ ਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ। ਬਾਕੀ ਦੋਸਤੋ ਮੱਝ ਚੰਗੀ ਆ, ਦੁੱਧ ਵਾਲੀ ਆ, ਜੇ ਕੋਈ ਵੀਰ ਚੰਗੀ ਸੇਵਾ ਕਰੂਗਾ ਤੇ ਦੁੱਧ ਦੋਸਤੋ ਬੜੇ ਮਜ਼ੇ ਨਾਲ 12-13 ਕਿਲੋ ਇਹਨੇ ਚਵਾ ਦੇਣਾ ਵਾ।
ਹਾਂਜੀ
ਸੂਆ ਤੀਜਾ ਸੂਈ ਹੈ, ਬੱਚਾ ਨੇ ਕੱਟਾ ਦਿੱਤਾ ਵਾ। ਡਿਟੇਲ ਸਾਰੀ ਬਾਈ ਨੇ ਦੱਸਤੀ, ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ ਪਿੰਡ।
ਬਾਕੀ ਖਹਿਰਾ ਸਾਹਿਬ ਆਪਾਂ ਫੇਰ ਆਨੇ ਵੀ ਜੇਰ ਵਗੈਰਾ ਸਭ ਕੁਝ ਡਨ ਆ, ਉਹ ਪਈ ਜੇ ਮੋਬਾਈਲ 'ਚ ਪਈ ਜੇਰ ਪੈਂਦੀ ਦੀ ਵੀਡੀਓ ਹੈਗੀ, ਬਾਕੀ ਉਹ ਪਈ ਜੇ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਦਾ ਪਿੰਡ ਹੈਗਾ ਜੀ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਬਾਈ ਦਾ ਪਰਮਜੀਤ ਸਿੰਘ ਹੈ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ।
88725 65930।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।